ਅੱਜ ਮਿੱਤਰੋ ਪਿੰਡ ਮੁੱਦਕੀ ਖੜੇ ਆ, ਬਾਈ ਕੋਲੇ ਤਿੰਨ ਟਰੈਕਟਰ ਇੱਕੇ ਘਰੇ ਵਿਕਾਊ ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਇਹ ਕਿਹੜਾ ਮਾਡਲ ਆ ਨਿਊ ਹਾਲੈਂਡ?
ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਠੀਕ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਨੰਬਰ ਬਾਈ ਪੰਜਾਬ।
ਹਾਂਜੀ, ਨੰਬਰ ਪੰਜਾਹ, ਫਸਟ ਓਨਰ।
ਤੇ ਬਾਈ ਸਾਰਾ ਰੀਨਲ ਆ?
ਹਾਂਜੀ, ਰੀਜਨਲ ਜੀ।
ਤੇ ਟਾਇਰ ਇਹਦੇ ਸੋਲਾਂ ਨੌ ਅਠਾਈ ਦੇ ਆ ਨਾ ਮਗਰਲੇ ਬੀ ਕੇ ਟੀ ਦੇ, ਇਹ ਫਿਰ ਨਾਲ ਦੇ ਆ?
ਹਾਂਜੀ ਹਾਂਜੀ ਹਾਂਜੀ, ਟਾਇਰ ਨਾਲ ਦੇ।
ਹੈਗੇ ਆ, ਮਤਲਬ ਪੈਂਹਠ ਕੁ ਪੈਸੇ, ਸੱਠ ਤੋਂ ਪੈਂਹਠ ਪੈਸੇ।
ਹਾਂ, ਪੈਂਹਠ, ਹਾਂ, ਸੱਠ ਤੋਂ ਪੈਂਹਠ ਕੁ ਪੈਸੇ ਆ ਜੀ।
ਠੀਕ ਆ, tractor ਬਾਕੀ ਬਾਈ ਸਾਰਾ ਰੀਨਲ ਆ?
ਹਾਂਜੀ, ਥ੍ਰੀ ਸਪੀਡ tractor ਹੈ ਜੀ।
ਥ੍ਰੀ ਸਪੀਡ tractor, ਠੀਕ ਆ।
ਹਾਂਜੀ, ਸਪੀਡ ਥ੍ਰੀ ਆ, ਡਬਲ ਡਿਸਟ੍ਰੀਬਿਊਟਰ ਹੈ ਜੀ।
ਡਬਲ ਡਿਸਟ੍ਰੀਬਿਊਟਰ ਕੰਪਨੀ ਦਾ ਨਾ?
ਹਾਂਜੀ, ਕੰਪਨੀ ਦਾ ਜੀ।
ਡਬਲ ਡਿਸਟ੍ਰੀਬਿਊਟਰ ਆ, ਥ੍ਰੀ ਸਪੀਡ ਆ। ਬਾਕੀ tractor ਬਾਈ ਸੋਹਣਾ ਪਿਆ ਪੂਰਾ।
ਹਾਂਜੀ ਹਾਂਜੀ।
ਤੇ ਛੋਟੀ ਜ਼ਿਮੀਂਦਾਰ ਆ ਤੇ ਊਂ ਵੀ ਜ਼ਿਮੀਂਦਾਰਾਂ ਤੇ ਵਧੀਆ tractor ਆ ਹਨਾ?
ਹਾਂਜੀ, ਪੂਰਾ ਵੱਡਾ tractor ਹੈ ਜੀ, ਸੋਲਾਂ ਟਾਇਰਾਂ 'ਚ, ਥ੍ਰੀ ਸਪੀਡ 'ਚ ਹੈ ਜੀ।
ਹਾਂ। ਹਾਂ ਹਾਂ, ਵੀ ਮਰਦਾ ਨਹੀਂ ਛੇਤੀ।
ਨਹੀਂ ਨਹੀਂ, ਹਾਂਜੀ ਹਾਂਜੀ।
ਤੇ ਸਮਾਨ ਬਾਈ ਪੂਰਾ, ਡੰਡਾ ਫੱਟੀ ਛਤਰੀ?
ਹਾਂਜੀ, ਸਮਾਨ ਨਾਲ ਮਿਲੂਗਾ ਜਿਹੜਾ ਕੰਪਨੀ ਦਾ ਜੋ ਵੀ ਹੈ ਸਭ ਕੁਝ।
ਆ ਛਤਰੀ ਨਵੀਂ ਲਈ ਆ ਬਾਈ?
ਹਾਂਜੀ, ਛਤਰੀ ਨਵੀਂ ਹੈ।
ਆ ਲਿਫਾਫੇ ਵੀ ਨਹੀਂ ਉਤਰੇ, ਵੇਖ ਸਕਦੇ ਹੋ, ਛਤਰੀ ਨਵੀਂ ਲਾਈ ਆ। ਤੇ ਸਾਰਾ ਰੀਜਨਲ tractor ਆ, ਪੰਜਾਬ ਦਾ ਨੰਬਰ ਆ, ਡਾਕੂਮੈਂਟ ਪੂਰੇ ਆ?
ਹਾਂਜੀ, ਡਾਕੂਮੈਂਟ ਪੂਰੇ ਹੈ ਜੀ।
ਕੀ ਡਿਮਾਂਡ ਬਾਈ?
ਇਹਦੀ ਚਾਰ ਪਚਾਨਵੇਂ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ ਜੀ।
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਜਾਊਗਾ।
ਹਾਂਜੀ, ਮਾਣ ਤਾਣ ਵੀਰੇ ਫੁੱਲ ਹੋਊ।
ਚਾਰ ਪਚਾਨਵੇਂ ਤੋਂ ਕਿੰਨਾ ਛੱਡੋਗੇ ਬਾਈ?
ਲੈਸ ਤਾਂ ਆਪਾਂ ਹੁਣੇ ਹੀ ਕਰ ਦਿੰਦੇ ਹਾਂ, ਦੇਣ ਲੈਣ ਵਾਲਾ ਚਾਰ ਪਝੱਤਰ ਦਾ ਦੇ ਦਾਂਗੇ ਲਾਸਟ।
ਅੱਛਾ, ਵੀਹ ਹਜ਼ਾਰ ਸਿੱਧਾ ਹੀ ਚੱਕਤਾ।
ਹਾਂਜੀ।
ਚਾਰ ਲੱਖ ਪਝੱਤਰ ਹਜ਼ਾਰ ਚੋਂ ਨਹੀਂ ਕਰਦੇ?
ਨਹੀਂ ਨਹੀਂ, ਹਾਂਜੀ, ਬਾਕੀ ਕੋਈ ਨਹੀਂ, ਮੌਕੇ ਤੇ ਹੋ ਹੀ ਹੋਰ ਕਰ ਦਾਂਗੇ, ਕੋਈ ਗੱਲ ਨਹੀਂ।
ਮਾੜਾ ਮੋਟਾ ਹੋਰ ਕਰ ਦੋਗੇ? ਠੀਕ ਆ, ਚਾਰ ਲੱਖ ਪਝੱਤਰ ਹਜ਼ਾਰ ਦਾ ਬਾਈ ਕਹਿੰਦੇ ਦੇ ਦਿਆਂਗੇ, ਬਾਕੀ ਮਾੜਾ ਮੋਟਾ ਹੋਰ ਕਰ ਦੇਣਗੇ। ਸੋ ਇੱਕ ਅੱਗੇ ਬਾਈਆਂ ਕੋਲੇ ਖੜਾ ਨਿਊ ਹਾਲੈਂਡ ਛੱਤੀ ਤੀਹ, ਇਹ ਵੀ ਆ। ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, ਲਾਸਟ ਪਲੱਸ ਮਾਡਲ ਹੈ।
ਲਾਸਟ ਪਲੱਸ ਮਾਡਲ ਬਾਰਾਂ ਦਾ।
ਹਾਂਜੀ।
ਠੀਕ ਆ, ਇਹਦੇ ਟਾਇਰਾਂ ਦੀ ਗੱਲ ਕਰੀਏ?
ਇਹਦੇ ਟਾਇਰ ਹੈਗੇ ਆ ਜੀ ਪਝੱਤਰ ਅੱਸੀ ਪੈਸੇ।
ਪਝੱਤਰ ਅੱਸੀ ਪੈਸੇ ਨਾਲ ਦੇ ਇਹਦੇ?
ਨਹੀਂ, ਇਹ ਦੁਬਾਰਾ ਚੜ੍ਹੇ ਆ।
ਦੁਬਾਰਾ ਚੜੇ ਆ, ਪਝੱਤਰ ਤੋਂ ਅੱਸੀ ਪੈਸੇ ਟਾਇਰ ਆ।
ਹਾਂਜੀ, ਮਾਡਲ ਵੀ ਤੁਹਾਨੂੰ ਪਤਾ ਬਾਰਾਂ।
ਹਾਂ ਹਾਂ, ਪੰਜਾਬ ਨੰਬਰ ਆਉ?
ਹਾਂਜੀ ਹਾਂਜੀ। ਹਾਂਜੀ, ਪੰਜਾਹ ਵੀ ਫਸਟ ਓਨਰ ਹੀ ਹੈ ਜੀ।
ਫਸਟ ਓਨਰ ਆ ਤੇ ਪੰਜਾਬ ਦਾ ਨੰਬਰ ਆ। ਸਮਾਨ ਬਈ ਸਾਰਾ ਨਾਲ ਆ, ਡੰਡਾ ਫੱਟੀ ਛਤਰੀ, ਫਾਈਬਰ ਹੁੱਡ ਆ ਜਿਵੇਂ ਆਹ ਆਈਂ ਦਿਓਗੇ?
ਹਾਂਜੀ, ਡੰਡਾ ਟੀ ਸ਼ਰਟ ਸਭ। ਹਾਂਜੀ, ਫਾਈਬਰ, ਹਾਂਜੀ, ਐਂ ਸਭ ਕੁਝ।
ਠੀਕ ਆ, ਸਾਰਾ ਸਮਾਨ ਆਈ ਮਿਲੂਗਾ, ਡੰਡਾ ਫੱਟੀ ਛਤਰੀ, ਫਾਈਬਰ ਹੁੱਡ ਸਾਰਾ ਕੁਝ ਨਾਲ ਆ।
ਹਾਂਜੀ,
ਤੇ ਰਿਕਾਰਡ ਨਾਲ ਹੀ ਚੱਲੂ?
ਰਿਕਾਰਡ ਨਾਲ ਇਹ ਵੀ ਥ੍ਰੀ ਸਪੀਡ ਡਬਲ ਡਿਸਟ੍ਰੀਬਿਊਟਰ, ਇਹ ਟੌਪ ਮਾਡਲ ਵਾਲਾ।
ਮਤਲਬ ਸੇਮ ਹੀ ਆ।
ਹਾਂ, ਟੌਪ ਮਾਡਲ ਵਾਲਾ।
ਇਹ ਟੌਪ ਚ ਆ।
ਹਾਂਜੀ, ਇਹ ਪਚਵੰਜਾ ਐਚ ਪੀ ਦਾ ਜੀ।
ਤੇ ਇਹ ਪਚਵੰਜਾ ਐਚ ਪੀ ਚ ਆ। ਤੇ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਹੈਗੀ ਜੀ ਪੰਜ ਲੱਖ ਪੰਦਰਾਂ ਹਜ਼ਾਰ।
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਆ।
ਹਾਂਜੀ, ਮਾਣ ਤਾਣ ਜੀ।
ਕਿੰਨਾ ਕਰੋਗੇ ਪੰਜ ਪਚਵੰਜਾ ਚੋਂ?
ਪੰਜ ਪੰਦਰਾਂ ਦਾ ਜੀ।
ਪੰਜ ਪੰਦਰਾਂ ਚੋਂ, ਸੌਰੀ, ਕੀ ਕਿੰਨਾ ਕਰੋਗੇ?
ਉਤਲਾ ਪੰਦਰਾਂ ਹਜ਼ਾਰ ਛੱਡ ਦਿੰਦੇ ਆ ਜੀ, ਕੋਈ ਗੱਲ ਨਹੀਂ, ਪੰਜ ਲੱਖ ਦਾ ਦੇ ਦਾਂਗੇ।
ਪੰਜ ਲੱਖ ਚ ਨਹੀਂ ਕਰਦੇ?
ਕੋਈ ਨਹੀਂ, ਹੋ ਜਾਊਗਾ ਮੌਕੇ ਤੇ ਮਾਣ ਤਾਣ ਵੀਰੇ।
ਠੀਕ ਆ, ਮੌਕੇ ਤੇ ਕਰ ਦਿਓਗੇ।
ਹਾਂਜੀ।
ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਗੇ ਆ ਗਿਆ ਬਾਈ ਜੌਂਡੀਅਰ ਤਰਵੰਜਾ ਜ਼ੀਰੋ ਪੰਜ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਅਠਾਰਾਂ, ਨੰਬਰ ਪੰਜਾਹ ਬਾਈ।
ਹਾਂਜੀ, ਇਹ ਹਾਂਜੀ ਪੰਜਾਹ, ਫਸਟ ਓਨਰ ਇਹ ਵੀ।
ਠੀਕ ਆ, ਟਾਇਰ ਤਾਂ ਇਹਦੇ ਬਾਈ ਵੱਡੇ ਨਹੀਂ ਥੋੜੇ ਪਿੱਛੋਂ?
ਹਾਂਜੀ, ਇਹ ਅਠਾਰਾਂ ਬਾਈ ਨੇ ਨਾ ਕੰਪਨੀ ਵਾਲੇ ਬਦਲ ਕੇ ਜੁੜੇ ਚੌੜੇ ਪਾਤੇ ਆ ਜੀ, ਰੇਡੀਅਲ ਪਾਏ ਆ ਜੀ, ਅਗਲੇ ਨਾਲ ਦੇ ਆ ਜੀ।
ਹਾਂ, ਰੇਡੀਅਲ। ਠੀਕ ਆ, ਮੂਹਰਲੇ ਮੂਹਰਲੇ ਨਾਲ ਦੇ ਅਠਾਰਾਂ ਦੇ।
ਹਾਂ, ਮਗਰਲੇ ਸ਼ੌਂਕ ਨੂੰ ਚੌੜੇ ਕਰਕੇ।
ਹਾਂ, ਵੀ ਰੇਡੀਅਲ ਟਾਇਰ ਥੋੜੇ ਚੌੜੇ ਆ, ਉਹ ਪਵਾਏ ਵੇ ਆ।
ਹਾਂਜੀ, ਸੋਹਣੇ ਲੱਗਦੇ। ਹਾਂਜੀ ਹਾਂਜੀ।
ਤੇ ਰੰਗ ਪੇਂਟ ਦਾ ਰੀਨਲ ਸਾਰਾ?
ਹਾਂਜੀ, ਰੰਗ ਪੇਂਟ ਹਾਂਜੀ ਹਾਂਜੀ।
ਸਾਰਾ? ਠੀਕ ਆ, ਸਾਰਾ ਰੀਨ ਵਾਲਾ ਡਬਲ ਡਿਸਟ੍ਰੀਬਿਊਟਰ ਹੈ ਵੀ ਹਨਾ?
ਹਾਂਜੀ ਹਾਂਜੀ।
ਸਮਾਨ ਬਾਈ ਪੂਰਾ?
ਹਾਂਜੀ, ਸਮਾਨ ਪੂਰਾ, ਛਤਰੀ ਵੀ ਮਿਲੂਗੀ।
ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਦਿਓਗੇ?
ਹਾਂਜੀ, ਸਾਰਾ ਸਮਾਨ ਨਾਲ ਮਿਲੂਗਾ।
ਤੇ ਨੰਬਰ ਪੰਜਾਹ ਆ।
ਨੰਬਰ ਪੰਜਾਹ।
ਤੇ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਹੈਗੀ ਛੇ ਲੱਖ ਰੁਪਏ।
ਛੇ ਲੱਖ ਅਠਾਰਾਂ ਮਾਡਲ ਦੀ?
ਹਾਂਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਕਿੰਨੇ ਪੈਸੇ, ਮੰਨ ਲਓ ਛੇ, ਕਿੰਨੇ ਪੈਸੇ ਮਾਨਤਾਨ ਕਰੋਗੇ?
ਇਹਦਾ ਮਾਨ ਤੇ ਇਹ ਦੇਣ ਦੇਣ ਵਾਲਾ ਵੇ ਪੰਜ ਪਚਾਸੀ ਦਾ ਲਾਸਟ ਜਮਾ।
ਉਹ ਚੋਂ ਨਹੀਂ ਕਰਦੇ?
ਹਾਂਜੀ, ਕੋਈ ਨਹੀਂ, ਹੋ ਜਾਊਗਾ ਮੌਕੇ ਤੇ।
ਮਾੜਾ ਮੋਟਾ ਕਰ ਦੋਗੇ?
ਹਾਂਜੀ, ਮਾ- ਮੌਕੇ ਤੇ ਹੋ ਜੂ ਮਾਨ ਤਾਂ।
ਠੀਕ ਆ ਬਾਈ, ਇਹ ਤਿੰਨੇ ਟਰੈਕਟਰ ਕਿਹੜੇ ਪਿੰਡ ਖੜੇ ਬਾਈ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਤੇ ਨੰਬਰ ਬੋਲ ਦੀ ਬਾਈ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਤਿੰਨ ਸੌ ਅਠਾਨਵੇਂ।
ਠੀਕ ਆ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।